A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ AK collection main ਬਾਜ਼ਾਰ ਕੁਰਾਲੀ, ਸੋ ਇਹਨਾਂ ਦੇ ਵੱਲੋਂ 3 ਪੀਸ ਕੋਟ ਪੈਂਟ ਦੀ ਭਾਰੀ ਸੇਲ ਲਗਾਈ ਜਾ ਰਹੀ ਹੈ। ਸੋ ਤਿੰਨ ਕੋਟ ਪੈਂਟ ਤੁਸੀਂ ਖਰੀਦ ਸਕਦੇ ਹੋ 3599 ਰੁਪਏ ਦੇ ਵਿੱਚ, 3599 ਰੁਪਏ ਦੇ ਵਿੱਚ। ਸੋ ਆਓ ਤੁਹਾਨੂੰ ਅੱਗੇ ਦੀ ਜਾਣਕਾਰੀ ਦੱਸਦੇ ਨੇ ਅਰਵਿੰਦ ਬਾਂਸਲ ਜੀ।
Welcome to AK Collection, main ਬਾਜ਼ਾਰ ਕੁਰਾਲੀ। ਵੱਡਾ ਧਮਾਕਾ ਲੈ ਕੇ ਹਾਜ਼ਰ ਨੇ ਕੋਟ ਪੈਂਟਾਂ ਦਾ। 11,000 ਰੁਪਏ ਵਾਲਾ ਕੋਟ ਪੈਂਟ ਸਿਰਫ 1499 ਦਾ ਇੱਕ, 3599 ਦੇ ਤਿੰਨ ਕਰਤੇ, 3599 ਦੇ ਤਿੰਨ। ਵੱਡੀ ਭਾਰੀ ਸੇਲ, 3599, 3599। ਕੋਈ 25,000 ਨਹੀਂ, ਕੋਈ 50,000 ਨਹੀਂ, ਸਿਰਫ ਤਿੰਨ ਪੀਸ 3599 ਰੁਪਏ ਦੇ। 1499 ਦਾ ਇੱਕ, 3599 ਦੇ ਤਿੰਨ। ਕਲਰਾਂ ਪਰ ਨਿਗਾਹ ਮਰਾ ਦਿਓ ਕਸਟਮਰਾਂ ਦੀ। ਅਨਲਿਮਟਿਡ ਸਟਾਕ ਆ ਚੁੱਕਿਆ ਹੈ, ਫੁੱਲ ਸਟਾਕ ਆ ਚੁੱਕਿਆ ਹੈ। AK collection main ਬਾਜ਼ਾਰ ਕੁਰਾਲੀ, ਵੱਡੀ ਸੇਲ ਲੱਗ ਚੁੱਕੀ ਹੈ। ਅਨਲਿਮਟਿਡ ਕਲਰਸ ਨੇ, ਅਨਲਿਮਟਿਡ ਡਿਜ਼ਾਈਨ ਨੇ, ਫੁੱਲ ਭਾਰੀ ਸੇਲ ਆ ਚੁੱਕੀ ਹੈ, ਬਹੁਤ ਸਟਾਕ ਆ ਚੁੱਕਿਆ ਜੀ। ਜਲਦੀ ਜਲਦੀ ਪਹੁੰਚੋ AK collection main ਬਾਜ਼ਾਰ ਕੁਰਾਲੀ। ਅਨਲਿਮਟਿਡ ਕਲਰ, 3599 ਦੇ ਤਿੰਨ ਕੋਟ ਪੈਂਟ ਕਰਤੇ ਜੀ। 3 ਪੀਸ ਕੋਟ ਪੈਂਟ ਹੈ, 3 ਪੀਸ ਜਿਹੜਾ ਬਾਜ਼ਾਰ 'ਚ 11,000, 15,000 ਦਾ ਵਿਕਦਾ ਹੈ, ਸਿਰਫ ਸਿਰਫ ਕਿੰਨੇ ਦਾ, ਕਿੰਨੇ ਦਾ, ਕਿੰਨੇ ਦਾ? 3599, 3599। ਆ ਲੋ ਕਾਫੀ ਕਲਰ।
ਸੌਦਾ ਨਹੀਂ ਹੈਗਾ ਵੀਰ ਜੀ, ਘਾਟਾ ਨਹੀਂ ਪਊਗਾ ਸਾਨੂੰ?
ਉਹ ਨਹੀਂ ਨਹੀਂ, ਘਾਟਾ ਕਿੱਥੇ ਪੈਣਾ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਜਾਣਾ ਕੰਮ ਜੀ। ਜਲਦੀ ਜਲਦੀ ਪਹੁੰਚੋ। 3599 ਦੇ ਤਿੰਨ ਕੋਟ ਪੈਂਟ, AK collection main ਬਾਜ਼ਾਰ ਕੁਰਾਲੀ, ਵੱਡੀ ਸੇਲ ਲੈ ਕੇ ਹਾਜ਼ਰ ਨੇ। ਸਾਡਾ ਫੋਨ ਨੰਬਰ ਨੋਟ ਕਰ ਲਓ, 9814767800, 9814767800। ਵੱਡੀ ਸੇਲ ਲੱਗ ਚੁੱਕੀ ਹੈ। 3599 ਰੁਪਏ ਦੇ ਤਿੰਨ ਪੀਸ ਕੋਟ ਪੈਂਟ, ਤਿੰਨ ਕੋਟ ਪੈਂਟਾਂ ਦੀ ਭਾਰੀ ਸੇਲ, 3599, 3599। ਕੋਈ 10,000 ਨਹੀਂ, ਕੋਈ 11,000 ਨਹੀਂ। ਇੱਕ ਪੀਸ ਲੈਣਾ ਹੈ ਤਾਂ 1499 ਦਾ ਲੱਗਣਾ ਜੀ। ਜੇ ਤਿੰਨ ਪੀਸ ਲੈਣੇ ਆ ਤਾਂ ਸਿਰਫ 3599 ਦੇ। ਈਵਨ ਕਿ ਇਹ ਰੇਟ ਪੈ ਗਿਆ 1199 ਦਾ ਇੱਕ ਕੋਟ ਪੈਂਟ। ਰਾਗੀ ਸੇਲ ਆ ਤੋਂ ਬਾਅਦ ਬਾਸਕਟਾਂ ਦੀ ਵੀ ਫੁੱਲ ਪਾਰਟੀ ਵੇਅਰ ਸੇਲ, ਭਾਰੀ ਸੇਲ, ਭਾਰੀ ਸਟਾਕ ਆ ਚੁੱਕਿਆ। ਜਲਦੀ ਜਲਦੀ ਪਹੁੰਚੋ AK collection main ਬਾਜ਼ਾਰ ਕੁਰਾਲੀ। ਵੱਡੀ ਸੇਲ, ਵੱਡਾ ਧਮਾਕਾ। ਅਨਲਿਮਟਿਡ ਕਲਰ, ਇਹਦੇ ਵਿੱਚ ਵੀ ਘੱਟੋ ਘੱਟ 100 ਕਲਰ ਮਿਲਣਗੇ। ਕੋਟ ਪੈਂਟ ਦੇ ਵਿੱਚ ਵੀ 50 50 ਰੰਗ ਅਵੇਲੇਬਲ ਨੇ। ਜਲਦੀ ਜਲਦੀ ਪਹੁੰਚੋ AK collection main ਬਾਜ਼ਾਰ ਕੁਰਾਲੀ।